ਇੱਕ ਦਿਨ ਦੇ ਵਿੱਚ ਕਿੰਨਾ ਕੁ ਕਮਾ ਲੈਂਦੇ ਹੋਗੇ?
ਭਾਜੀ ਕੋਈ ਮਤਲਬ ਪੱਕਾ ਨਹੀਂ ਹੈਗਾ ਕਿੰਨੇ ਕੁ ਪੈਸੇ ਬਣਦੇ ਆ। ਕਦੇ ਕਦੇ ਆਪਣਾ ਅੱਠ ਸੌ ਵੀ ਬਣ ਜਾਂਦਾ ਵਾ। ਇੱਕ ਦਿਨ ਤਬੀਅਤ ਖਰਾਬ ਸੀਗੀ, ਮੈਂ ਸ਼ਾਮੀ ਗਿਆ, ਉਸ ਦਿਨ ਆਪਣਾ ਪੰਜ ਸੌ ਬਣਿਆ। ਇਹ ਤਾਂ ਦੇਖੋ ਕਿਲੋਮੀਟਰ ਦਾ ਹੁੰਦਾ, ਥੋੜ੍ਹਾ ਜਲਦੀ ਭੱਜ ਕੇ ਦੇ ਆਈਦਾ ਵਾ। ਜਿਹੜਾ ਦੂਰ ਦਾ ਹੁੰਦਾ ਵਾ, ਉਹ 'ਚ ਪੈਸੇ ਵੱਧ ਮਿਲ ਜਾਂਦੇ ਆਪਾਂ ਨੂੰ। ਜੇ ਕੰਮ ਹੋਊਗਾ ਤਾਂ ਤਾਂ ਆਪਾਂ ਨੂੰ ਔਡਰ ਪੈ ਜਾਂਦਾ ਵਾ। ਕਈ ਵਾਰ ਵਾਪਸੀ ਤਾਂ ਪੈ ਜਾਂਦਾ, ਕਈ ਵਾਰ ਅੱਗੇ ਵੀ ਭੇਜ ਦਿੰਦੇ ਆ। ਪਰ ਕਈ ਵਾਰ ਜਦੋਂ ਕੰਮ ਨਹੀਂ ਹੁੰਦਾ, ਫਿਰ ਆਪਾਂ ਨੂੰ ਵਾਪਸ ਵਾਪਸ ਹੀ ਆਉਣਾ ਪੈਂਦਾ। ਇੱਕ ਔਡਰ ਆਪਾਂ ਜਿਹੜਾ ਲੋਕਲ ਲਾਉਂਦੇ ਹਾਂ, ਉਹ ਤਾਂ ਆਪਾਂ ਨੂੰ ਅੱਧੇ ਘੰਟੇ 'ਚ ਲੱਗ ਜਾਂਦਾ, ਕਈ ਵਾਰ ਵੀਹ ਮਿੰਟਾਂ 'ਚ ਵੀ ਲੱਗ ਜਾਂਦਾ। ਕਈ ਵਾਰ ਰੈਸਟੋਰੈਂਟ ਵਾਲੇ ਲੇਟ ਕਰ ਦਿੰਦੇ ਆ, ਕਈ ਵਾਰ ਭਾਜੀ ਕਸਟਮਰ ਨਹੀਂ ਆਉਂਦਾ, ਗਰਮੀ 'ਚ ਖੜ੍ਹੇ ਰਹੀਦਾ ਬਾਹਰ ਅਤੇ ਅਗਲੇ ਕਹਿੰਦੇ ਨੇ ਆ ਜਾਓ ਫਟਾਫਟ ਨਾ, ਅਸੀਂ ਫਿਰ ਫੋਨ ਕਰਦੇ ਹਾਂ, ਉਹ ਆਉਂਦੇ ਨਹੀਂ ਗੇ। ਵੈਸੇ ਤਾਂ ਆਪਾਂ ਕਸਟਮਰ ਨਾਲ ਵਧੀਆ ਤਰ੍ਹਾਂ ਗੱਲ ਕਹਿ ਕੇ ਮਤਲਬ ਕਹਿ ਦਈਦਾ ਕਿ ਭਾਜੀ ਸਾਨੂੰ ਦੋ ਔਡਰ ਨੇ, ਤੁਹਾਡੇ ਵੱਲ ਵੀ ਆ ਰਹੇ ਹਾਂ, ਮੈਂ ਕਿਤੇ ਰਸਤੇ 'ਚ ਨਹੀਂ ਖੜ੍ਹਿਆ, ਉਹ ਔਡਰ ਦੇ ਕੇ ਤੁਹਾਡੇ ਵੱਲ ਹੀ ਆ ਰਿਹਾ ਮੈਂ। ਬੁਰਾ ਤਾਂ ਭਾਜੀ ਜੇ ਕੋਈ ਮਿਸਬਿਹੇਵ ਕਰੇ ਲੱਗਦਾ ਹੀ ਆ, ਪਰ ਹੁਣ ਕੰਮ ਕਰਨ ਨਿਕਲੇ ਆ, ਦੋ ਗੱਲਾਂ ਤਾਂ ਲੋਕੀ ਕਰਨਗੇ ਹੀ। ਭਾਜੀ ਮੀਂਹ ਆਊਗਾ, ਰੇਨਕੋਟ ਹੈਗਾ ਵੈਸੇ, ਹੁਣ ਤਾਂ ਮੌਸਮ ਸਹੀ ਆ, ਪਰ ਫਿਰ ਵੀ ਮੀਂਹ 'ਚ ਥੋੜ੍ਹਾ ਕੰਮ ਔਖਾ ਤਾਂ ਹੁੰਦਾ ਵਾ, ਪਰ ਆਪਾਂ ਕਰ ਲਈਦਾ ਕੰਮ, ਕਿਉਂਕਿ ਹੁਣ ਕਰਨਾ ਵਾ ਟਾਰਗੇਟ। ਪਰ ਇਹ ਆ ਕਿ ਜਦੋਂ ਪਾਣੀ ਭਰ ਜਾਂਦਾ ਉੱਧਰ ਥੋੜ੍ਹਾ ਔਖਾ ਹੁੰਦਾ ਵਾ। ਰਾਤ ਨੂੰ ਕਈ ਵਾਰ ਟੋਏ ਨਹੀਂ ਦਿਖਦੇ ਆਪਾਂ ਨੂੰ, ਟੋਏ 'ਚ ਵੱਜ ਜਾਂਦਾ ਮੋਟਰਸਾਈਕਲ, ਪਰ ਫਿਰ ਵੀ ਆਪਾਂ ਕਰ ਲਈਦਾ ਕੰਮ। ਗਰਮੀ ਦੇ ਵਿੱਚ ਇੱਦਾਂ ਵਾ ਕਿ ਥੋੜ੍ਹਾ ਧੁੱਪ 'ਚ ਔਖਾ, ਪਰ ਜੇ ਆਪਾਂ ਨੂੰ ਕੰਮ ਆਉਂਦਾ ਰਹਿੰਦਾ ਫਿਰ ਧੁੱਪ ਵੱਲ ਨਹੀਂ ਧਿਆਨ ਪੈਂਦਾ।
ਇੱਕ ਦਿਨ ਦੇ ਵਿੱਚ ਕਿੰਨਾ ਕੁ ਕਮਾ ਲੈਂਦੇ ਹੋਗੇ?
ਭਾਜੀ ਕੋਈ ਮਤਲਬ ਪੱਕਾ ਨਹੀਂ ਹੈਗਾ ਕਿੰਨੇ ਕੁ ਪੈਸੇ ਬਣਦੇ ਆ। ਕਦੇ ਕਦੇ ਆਪਣਾ ਅੱਠ ਸੌ ਵੀ ਬਣ ਜਾਂਦਾ ਵਾ। ਇੱਕ ਦਿਨ ਤਬੀਅਤ ਖਰਾਬ ਸੀਗੀ, ਮੈਂ ਸ਼ਾਮੀ ਗਿਆ, ਉਸ ਦਿਨ ਆਪਣਾ ਪੰਜ ਸੌ ਬਣਿਆ, ਸੇ ਤੇਲ ਵੀ ਲੱਗਿਆ ਸੌ ਰੁਪਏ ਦਾ। ਇੱਦਾਂ ਹੀ ਜੇ ਰੋਜ਼ ਦਾ ਆਪਾਂ ਕੰਮ ਕਰਦੇ ਹਾਂ, ਕਦੇ ਕਦੇ ਭਾਜੀ ਹਜ਼ਾਰ ਦਾ ਵੀ ਕੰਮ ਹੋ ਜਾਂਦਾ ਵਾ।
ਹੂੰ, ਕੋਈ ਟਾਰਗੇਟ ਰੱਖ ਕੇ ਚੱਲਿਆ ਵਾ ਕਿ ਮਤਲਬ ਕਿ ਇਹ- ਇਹ ਇੱਕ ਦਿਨ ਦੇ ਵਿੱਚ ਮੈਂ ਹਜ਼ਾਰ ਕਮਾਉਣੇ ਜਾਂ ਬਾਰਾਂ ਸੌ ਕਮਾਉਣੇ, ਕਿਉਂਕਿ ਉਹਦੇ ਚੋਂ ਘਰ ਦੇ ਵੀ ਖਰਚੇ ਨੇ ਤੇ ਉਸ ਤੋਂ ਬਾਅਦ ਤੇਲ ਦਾ ਵੀ ਖਰਚਾ ਹੋਏਗਾ ਤੇ ਕਈ ਗੇੜੇ ਤੁਹਾਨੂੰ ਲੰਬੇ ਵੀ ਲਾਉਣੇ ਪੈਣੇ, ਦਸ ਕਿਲੋਮੀਟਰ ਦੇ ਵੀ ਏਰੀਆ ਦੇ ਵਿੱਚ ਜਾਣਾ ਪੈਂਦਾ ਹੋਏਗਾ, ਕੋਈ ਕਿਲੋਮੀਟਰ ਦੇ ਵਿੱਚ ਡਿਲੀਵਰ ਕਰਨਾ ਹੁੰਦਾ ਹੈ।
ਹਾਂਜੀ ਭਾਜੀ, ਵੈਸੇ ਤਾਂ ਦੇਖੋ ਕਿਲੋਮੀਟਰ ਦਾ ਹੁੰਦਾ, ਥੋੜ੍ਹਾ ਜਲਦੀ ਭੱਜ ਕੇ ਦੇ ਆਈਦਾ ਵਾ। ਜਿਹੜਾ ਦੂਰ ਦਾ ਹੁੰਦਾ ਵਾ, ਉਹ 'ਚ ਪੈਸੇ ਵੱਧ ਮਿਲ ਜਾਂਦੇ ਆਪਾਂ ਨੂੰ। ਇਹ ਆ ਕਿ ਜਦੋਂ ਆਪਾਂ ਦੂਰ ਜਾਂਦੇ ਹਾਂ, ਜੇ ਕੰਮ ਹੋਊਗਾ ਤਾਂ ਤਾਂ ਆਪਾਂ ਨੂੰ ਔਡਰ ਪੈ ਜਾਂਦਾ ਵਾ। ਕਈ ਵਾਰ ਵਾਪਸੀ ਤਾਂ ਪੈ ਜਾਂਦਾ, ਕਈ ਵਾਰ ਅੱਗੇ ਵੀ ਭੇਜ ਦਿੰਦੇ ਆ। ਪਰ ਕਈ ਵਾਰ ਜਦੋਂ ਕੰਮ ਨਹੀਂ ਹੁੰਦਾ, ਫਿਰ ਆਪਾਂ ਨੂੰ ਵਾਪਸ ਵਾਪਸ ਹੀ ਆਉਣਾ ਪੈਂਦਾ। ਉਹਦਾ ਮਤਲਬ ਥੋੜ੍ਹਾ ਜਿਹਾ ਇਹ ਹੁੰਦਾ ਕਿ ਟਾਈਮ ਵੇਸਟ ਹੁੰਦਾ ਵਾ, ਕਿ ਜਿਹੜਾ ਕੰਮ ਆਪਣਾ ਜਿੱਦਾਂ ਹੁਣ ਸਾਰੇ ਦਿਨ 'ਚ ਆਪਾਂ ਇੱਕ ਔਡਰ ਆਪਾਂ ਜਿਹੜਾ ਲੋਕਲ ਲਾਉਂਦੇ ਹਾਂ, ਉਹ ਤਾਂ ਆਪਾਂ ਨੂੰ ਅੱਧੇ ਘੰਟੇ 'ਚ ਲੱਗ ਜਾਂਦਾ, ਕਈ ਵਾਰ ਵੀਹ ਮਿੰਟਾਂ 'ਚ ਵੀ ਲੱਗ ਜਾਂਦਾ। ਕਈ ਵਾਰ ਰੈਸਟੋਰੈਂਟ ਵਾਲੇ ਲੇਟ ਕਰ ਦਿੰਦੇ ਆ, ਕਈ ਵਾਰ ਭਾਜੀ ਕਸਟਮਰ ਨਹੀਂ ਆਉਂਦਾ, ਗਰਮੀ 'ਚ ਖੜ੍ਹੇ ਰਹੀਦਾ ਬਾਹਰ ਅਤੇ ਅਗਲੇ ਕਹਿੰਦੇ ਨੇ ਆ ਜਾਓ ਫਟਾਫਟ ਨਾ, ਅਸੀਂ ਫਿਰ ਫੋਨ ਕਰਦੇ ਹਾਂ, ਉਹ ਆਉਂਦੇ ਨਹੀਂ ਗੇ। ਵੇਟ ਤਾਂ ਕਰਨੀ ਪੈਣੀ ਨਾ ਭਾਜੀ, ਰੋਟੀ ਦੇਣੀ।
ਕਦੇ ਇਦਾਂ ਵੀ ਹੋਇਆ ਵੀ ਕੋਈ ਆਰਡਰ ਲੇਟ ਹੋਇਆ ਹੋਵੇ, ਤੁਹਾਨੂੰ ਫਿਰ ਅੱਗੇ ਕਸਟਮਰ ਨੇ ਬੋਲਿਆ ਹੋਵੇ ਵੀ ਸਾਡਾ ਆਰਡਰ ਲੇਟ ਕਰ ਦਿੱਤਾ?
ਹਾਂ ਭਾਜੀ, ਕੱਲ੍ਹ ਹੀ ਹੋਇਆ ਸੀਗਾ।
ਕੱਲ੍ਹ ਹੋਇਆ।
ਮੈਨੂੰ ਐਕਚੁਅਲੀ ਦੋ ਔਡਰ ਪੈ ਗਏ ਸੀਗੇ।
ਹੂੰ।
ਮੈਂ ਪਹਿਲੇ ਕਸਟਮਰ ਵੱਲ ਗਿਆ, ਉੱਥੇ ਮੈਂ ਔਡਰ ਦਿੱਤਾ, ਓਨੇ ਟਾਈਮ 'ਚ ਦੂਜੇ ਦਾ ਫੋਨ ਆ ਗਿਆ।
ਕਹਿੰਦੇ ਭਾਜੀ ਉੱਧਰ ਕਿੱਧਰ ਘੁੰਮੀ ਜਾਂਦੇ ਹੋ, ਸਾਡੇ ਵੱਲ ਆਓ।
ਅੱਛਾ।
ਹੁਣ ਭਾਜੀ ਅਸੀਂ ਵੀ ਕੀ ਕਰ ਸਕਦੇ ਹਾਂ?
ਤੇ ਉੱਥੇ ਕੀ ਲੱਗਦਾ, ਬੁਰਾ ਲੱਗਦਾ ਹੈ ਤੁਹਾਨੂੰ ਕਿ ਮਤਲਬ ਕਿ ਕੰਮ ਨੂੰ ਕੰਮ ਸਮਝਦੇ ਹੋ ਕਿ ਚਲੋ ਕੋਈ ਗੱਲ ਨਹੀਂ ਵੀ ਮੇਰਾ ਕੰਮ ਆ?
ਬੁਰਾ ਭਾਜੀ ਦੇਖੋ, ਵੈਸੇ ਤਾਂ ਆਪਾਂ ਕਸਟਮਰ ਨਾਲ ਵਧੀਆ ਤਰ੍ਹਾਂ ਗੱਲ ਕਹਿ ਕੇ ਮਤਲਬ ਕਹਿ ਦਈਦਾ ਕਿ ਭਾਜੀ ਸਾਨੂੰ ਦੋ ਔਡਰ ਨੇ, ਤੁਹਾਡੇ ਵੱਲ ਵੀ ਆ ਰਹੇ ਆ, ਮੈਂ ਕਿਤੇ ਰਸਤੇ 'ਚ ਨਹੀਂ ਖੜਿਆ, ਉਹ ਔਡਰ ਦੇ ਕੇ ਤੁਹਾਡੇ ਵੱਲ ਹੀ ਆ ਰਿਹਾ ਵਾਂ।
ਹੂੰ ਹੂੰ ਹੂੰ
ਬੁਰਾ ਤਾਂ ਭਾਜੀ ਜੇ ਕੋਈ ਮਿਸਬਿਹੇਵ ਕਰੇ ਲੱਗਦਾ ਹੀ ਆ, ਪਰ ਹੁਣ ਕੰਮ ਕਰਨ ਨਿਕਲੇ ਆ, ਦੋ ਗੱਲਾਂ ਤਾਂ ਲੋਕੀ ਕਰਨਗੇ ਹੀ।
ਹੂੰ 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 ਸਹਿਣਾ ਹੀ ਪੈਣਾ।
ਗੱਲਾਂ ਤਾਂ ਕਰਦੇ ਕੋਈ ਵੀ ਕੰਮ ਕਰ ਲਓ ਭਾਜੀ, ਪਰ ਆਪਾਂ ਕਿਸੇ ਤੋਂ ਕੀ ਲੈਣਾ, ਆਪਾਂ ਆਪਣੇ ਟਾਰਗੇਟ ਵੱਲ ਧਿਆਨ ਆ।
ਹੂੰ ਹੂੰ
ਦੇਖੋ ਭਾਜੀ ਮੀਂਹ ਆਊਗਾ, ਰੇਨਕੋਟ ਹੈਗਾ, ਵੈਸੇ ਹੁਣ ਤਾਂ ਮੌਸਮ ਸਹੀ ਆ, ਪਰ ਫਿਰ ਵੀ ਮੀਂਹ 'ਚ ਥੋੜ੍ਹਾ ਕੰਮ ਔਖਾ ਤਾਂ ਹੁੰਦਾ ਵਾ, ਪਰ ਆਪਾਂ ਕਰ ਲਈਦਾ ਕੰਮ, ਕਿਉਂਕਿ ਹੁਣ ਕਰਨਾ ਵਾ ਟਾਰਗੇਟ।
ਹੂੰ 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 ਹੂੰ
ਜੇ ਨਹੀਂ ਵੀ ਲੱਗਦਾ ਕਿਸੇ ਨੂੰ, ਮੈਂ ਕਰਕੇ ਦਿਖਾ ਸਕਦਾ ਵਾਂ, ਕਿਉਂਕਿ ਕਈ ਕਹਿ ਦਿੰਦੇ ਕਿ ਮਤਲਬ ਮਜ਼ਾਕ ਕਰਦਾ ਵਾ, ਪਰ ਆਪਾਂ ਕੰਮ ਕਰ ਸਕਦੇ ਹਾਂ।
ਹੂੰ ਹੂੰ
ਮੀਂਹ 'ਚ ਵੀ ਕੀ ਆ, ਲੁਧਿਆਣੇ 'ਚ ਘੁੰਮਣਾ ਵਾ ਆਪਣੇ ਸ਼ਹਿਰ 'ਚ, ਜਾਂ ਤਾਂ ਹੋਵੇ ਨਾ ਕਿਤੇ ਦੂਰ ਜਾਣਾ ਵਾ।
ਹੂੰ ਹੂੰ
ਪਰ ਇਹ ਆ ਕਿ ਜਦੋਂ ਪਾਣੀ ਭਰ ਜਾਂਦਾ ਉੱਧਰ ਥੋੜ੍ਹਾ ਔਖਾ ਹੁੰਦਾ ਵਾ, ਰਾਤ ਨੂੰ ਕਈ ਵਾਰ ਟੋਏ ਨਹੀਂ ਦਿਖਦੇ ਆਪਾਂ ਨੂੰ, ਟੋਏ 'ਚ ਵੱਜ ਜਾਂਦਾ ਮੋਟਰਸਾਈਕਲ, ਪਰ ਫਿਰ ਵੀ ਆਪਾਂ ਕਰ ਲਈਦਾ ਕੰਮ।
ਹੂੰ ਹੂੰ ਹੂੰ
ਗਰਮੀ ਦੇ ਵਿੱਚ ਇੱਦਾਂ ਵਾ ਕਿ ਥੋੜ੍ਹਾ ਧੁੱਪ 'ਚ ਔਖਾ, ਪਰ ਜੇ ਆਪਾਂ ਨੂੰ ਕੰਮ ਆਉਂਦਾ ਰਹਿੰਦਾ ਫਿਰ ਧੁੱਪ ਵੱਲ ਨਹੀਂ ਧਿਆਨ ਪੈਂਦਾ ਆਪਣਾ।
ਨਹੀਂ ਪੈਂਦਾ।
ਫਿਰ ਆਪਾਂ ਨੂੰ ਇਹ ਹੁੰਦਾ ਕਿ ਗੇੜੇ ਪੈ ਰਹੇ ਹੁਣ ਫਟਾਫਟ ਕੰਮ ਕਰੀਏ।
ਕਰ ਲਓ। ਹੂੰ
ਫਿਰ ਇਹ ਹੁੰਦਾ ਕਿ ਰੋਟੀ ਮੈਂ ਫਿਰ ਖਾਣ ਜਾਂਦਾ ਵਾਂ, ਰੋਟੀ ਖਾਣ ਤੋਂ ਪਹਿਲਾਂ ਜਿੰਨਾ ਜਿੰਨਾ ਹੋ ਜੇ ਆਪਾਂ ਭਾਜੀ ਚਾਰ ਵਜੇ ਤੱਕ ਸ਼ਿਫਟ ਹੁੰਦੀ ਦੁਪਹਿਰ, ਚਾਰ ਵਜੇ ਤੱਕ ਆਪਾਂ ਲੋਕਾਂ ਨੂੰ ਰੋਟੀ ਖਵਾਉਣੀ ਆ, ਬਾਅਦ 'ਚ ਆਪਾਂ ਖਾਣੀ ਆ, ਬਾਅਦ 'ਚ ਹੀ ਖਾਣੀ ਆ।
ਹੂੰ ਹੂੰ ਬਾਅਦ ਚ ਖਾਣੀ ਹੈ।
ਇਹ ਹੁੰਦਾ ਕਿ ਜੇ ਮੈਂ ਆਪਣੀ ਰੋਟੀ ਖਾਣ ਬਹਿ ਗਿਆ ਫਿਰ ਮੇਰਾ ਕੰਮ ਰਹਿ ਜਾਣਾ।
ਜੀ।
ਇਹਦੇ ਲਈ ਆਪਾਂ ਰੋਟੀ ਖਾ ਕੇ ਆਪਣੀ ਮਤਲਬ ਲੋਕਾਂ ਨੂੰ ਰੋਟੀ ਖਵਾ ਕੇ ਫਿਰ ਆਪਾਂ ਆਉਂਦੇ ਹਾਂ।
ਹੂੰ।